ਸੋ welcome to video ਵੀਰੇ, ਹੋਰ ਕਿਵੇਂ ਹੋ ਸਾਰੇ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਹਿਲਾਂ ਤੇ ਕਮੈਂਟ ਕਰਨਾ ਨਾ ਭੁੱਲਿਓ। ਆਲੂ ਬਾਰੇ ਜਾਣਕਾਰੀ ਤੁਹਾਨੂੰ ਦੇਵਾਂਗੇ ਅੱਜ, ਕੀ ਰੇਟ ਚੱਲਦਾ ਪਿਆ ਆ ਤੇ ਪੱਕੀ ਪੁਟਾਈ ਕਦੋਂ ਨੂੰ ਸ਼ੁਰੂ ਹੋਣੀ ਆ ਆਪਣੀ। ਬਾਕੀ ਸ਼ੁਰੂ ਹੋ ਚੁੱਕੀ ਆ, ਮੰਡੀ ਵੀ ਆਉਣਾ ਸ਼ੁਰੂ ਹੋ ਚੁੱਕਾ ਆ। ਸਾਰੀ ਜਾਣਕਾਰੀ ਹੈ ਇਸ ਵੀਡੀਓ 'ਚ। ਪਹਿਲਾਂ ਤੁਹਾਨੂੰ ਦਿਖਾਉਂਦੇ ਆਪਾਂ ਆਲੂ ਆਪਣੇ, ਜਿਨ੍ਹਾਂ ਦੀ ਵੇਲਾਂ ਵੱਢੀਆਂ ਨੂੰ ਆਪਾਂ ਨੂੰ 20 ਤੋਂ 22 ਕਿ 23 ਦਿਨ ਹੋ ਚੁੱਕੇ ਆ, ਤੇ ਜਿਹੜੀਆਂ ਇੱਧਰ ਵੱਢੀਆਂ ਆ, ਇਹਨਾਂ ਨੂੰ 17 ਦਿਨ ਹੋਏ ਜੀ। ਅੱਜ ਆਹ ਆਲੂ ਆਪਾਂ ਪੱਟਾਂਗੇ ਹੁਣ ਥੋੜ੍ਹੇ ਜਿਹਾ, ਘਰ ਖਾਣੇ ਆ, ਤੇ ਦੇਖਦੇ ਆ ਛਿੱਲ ਕਿੱਦਾਂ ਦੀ ਇਹਨਾਂ ਦੀ ਨਿਕਲਦੀ ਆ ਤੇ ਰੰਗ ਚੈੱਕ ਕਰਾਉਂਦੇ ਆ। G3 generation ਆ, ਪੁਖਰਾਜ ਆਲੂ ਆ ਆਪਣਾ। ਜੇ ਆਪਾਂ ਮੰਡੀ ਦੀ ਗੱਲ ਕਰੀਏ, ਮੰਡੀ ਜਿਹੜਾ ਅਜੇ ਕੱਚਾ ਆਲੂ ਜਾਂਦਾ ਆ, ਕੱਚੀ ਛਿੱਲ ਵਾਲਾ, ਉਹਦਾ ਰੇਟ 160 ਤੋਂ 200 ਰੁਪਏ। ਤੇ ਜੇ ਆਪਾਂ ਪੱਕੀ ਛਿੱਲ ਦੀ ਗੱਲ ਕਰਦੇ ਆ, ਪੱਕੀ ਛਿੱਲ ਵਾਲਾ ਰਾਸ਼ਨ ਕੱਲਾ ਜਾ ਰਿਹਾ ਮੰਡੀ, ਬੀ ਗੋਲੀ ਰੱਖ ਲਏ ਆ ਜਿੰਨੇ ਵੀ ਜ਼ਿਮੀਂਦਾਰ ਪੱਟ ਰਹੇ ਆਪਣੇ ਏਰੀਏ 'ਚ, ਤੇ ਉਹਦਾ ਰੇਟ 200 ਤੋਂ ਲੈ ਕੇ 240 ਰੁਪਏ ਕੱਟਾ ਜਾ ਰਿਹਾ, ਜਿਹੜਾ ਚੰਗਾ ਰੰਗ ਰਾਸ਼ਨ ਦਾ ਆ। ਤੇ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਆਪਣਾ ਇੱਥੋਂ ਪੱਟ ਕੇ ਬੂਟੇ, ਕੀ ਸਾਈਜ਼ ਆ ਤੇ ਕੀ ਰੰਗ ਆ ਆਪਣੇ ਬੂਟਿਆਂ ਦਾ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਤੇ ਅੱਜ ਦੀ ਗੱਲ ਕਰੀਏ ਮੌਸਮ ਦੀ, ਮੌਸਮ ਅੱਜ ਬਹੁਤ ਖਰਾਬ ਹੋ ਚੁੱਕਾ ਆ। 22, 23, 3 ਵਾਰੀ ਦਾ ਮੀਂਹ ਦੱਸ ਰਹੇ ਆ, ਜੋ ਕਿ ਜ਼ਿਆਦਾ ਕਈ ਏਰੀਏ 'ਚ ਪੈਣ ਦੀ ਸੰਭਾਵਨਾ ਆ, ਜਿੱਦਾਂ ਕਿ ਨੈੱਟ ਤੇ ਦੱਸ ਰਹੇ ਆ। ਬਾਕੀ ਦੇਖੋ ਰਾਤ ਨੂੰ ਕੀ ਕਾਰਵਾਈ ਪੈਂਦੀ ਆ। ਬੱਦਲ ਹੋਣਾ ਸ਼ੁਰੂ ਹੋ ਚੁੱਕਾ ਆ ਤੇ ਸਵੇਰ ਨੂੰ ਦੁਬਾਰਾ ਵੀਡੀਓ ਬਣਾਵਾਂਗੇ। ਫਿਲਹਾਲ ਹੁਣ ਦੇਖੋ ਖੇਲਾਂ ਐਨ ਸੁੱਕੀਆਂ ਪਈਆਂ ਆ, ਖੇਲਾਂ 'ਚ ਬਿਲਕੁਲ ਮੋਇਸਚਰ ਨਹੀਂ ਹੈਗਾ, ਗਿੱਲੀਆਂ ਨਹੀਂ ਹੈਗੀਆਂ, ਐਨ ਪੂਰੀ ਸੁੱਕ ਚੁੱਕੀ ਆ, ਕਿਉਂਕਿ ਪਾਣੀ ਹਿਸਾਬ ਨਾਲ ਲੱਗਾ ਸੀਗਾ, ਜਿਸ ਕਾਰਨ ਰੰਗ ਵਧੀਆ ਬਣਦਾ ਆਲੂ ਦਾ। ਫਿਲਹਾਲ ਆਲੂ ਪੱਟਦੇ ਆ। ਇੱਥੇ ਆ, ਇੱਥੇ ਪੱਟ ਲਾ। ਆਲੂ ਪਟਾਈ ਕਰਾਂਗੇ ਥੋੜ੍ਹੀ ਜਿਹੀ ਘਰ ਲਿਜਾਣ ਵਾਸਤੇ, ਨਾਲ ਰੰਗ ਚੈੱਕ ਕਰਾਉਂਦੇ ਤੁਹਾਨੂੰ। ਓਏ ਆ ਜਾ, ਉਹਨੂੰ ਲੈ ਕੇ ਆ। ਤੇ ਫਿਲਹਾਲ ਆਪਾਂ ਆਲੂ ਕੱਢ ਕੇ ਦੇਖਦੇ ਹਾਂ, ਮੀਂਹ ਤੋਂ ਪਹਿਲਾਂ ਇਹ ਨਿਕਲਣਗੇ ਤੇ ਮੀਂਹ ਤੋਂ ਬਾਅਦ ਫਿਰ ਚੈੱਕ ਕਰਾਂਗੇ ਆਪਾਂ ਨੂੰ ਕੀ ਫਰਕ ਪੈਂਦਾ ਹੈ ਨਾ। ਆਲੂ ਦਾ ਰੰਗ ਦੇਖੋ ਕਿੰਨਾ ਚਿੱਟਾ ਤੇ ਛਿੱਲ ਪੱਕ ਚੁੱਕੀ ਪੂਰੀ ਹੁਣ। ਛਿੱਲ ਨੂੰ ਲੱਥਦੀ ਨਹੀਂ ਹੈਗੀ। ਰੰਗ ਬਹੁਤ ਸੋਹਣਾ ਆਇਆ ਆਲੂ ਨੂੰ, ਅੱਖਾਂ ਸ਼ੇਪ ਦੇਖੋ ਕਿੰਨੀ ਸੋਹਣੀ ਆ। ਇਹ ਬੀਜ ਸਾਈਜ਼ ਰੱਖਣਾ ਆਪਾਂ ਸਾਰਾ, ਘਰ ਦਾ ਬੀਜ ਤਿਆਰ ਕਰਦੇ ਆ, ਪੁਖਰਾਜ G3 generation ਹੈ ਇਹ। ਤੇ ਫਿਲਹਾਲ ਤਾਂ ਖੇਲਾਂ ਬਹੁਤ ਵਧੀਆ ਆ, ਸੁੱਕੀਆਂ ਪਈਆਂ ਆ। ਜੇ ਮੀਂਹ ਨਾ ਪਵੇ ਫਿਰ ਪਟਾਈ ਬਹੁਤ ਵਧੀਆ ਹੋਵੇ, ਰੇਟ ਵੀ ਚੰਗਾ ਲੱਗਦਾ, ਕਿਉਂਕਿ ਰੰਗ ਜਿੰਨਾ ਸੁੱਕੇ ਖੇਲ ਉਨਾ ਹੀ ਵਧੀਆ ਰੰਗ ਬਣਦਾ ਆ। ਤੇ ਫਿਲਹਾਲ ਰੰਗ ਬਹੁਤ ਸੋਹਣਾ ਆਪਣੇ ਆਲੂਆਂ ਦਾ। ਆਹ ਵੇਖ, ਚਮਕਦਾ ਆਲੂ ਦੇਖੋ, ਕਿੰਨੀ ਦੂਰੋਂ ਲੱਗ ਜਾਂਦਾ ਪਤਾ ਆਲੂ ਚਮਕਦਾ ਪਿਆ। ਦੇਖੋ ਮਿੱਟੀ ਲੱਥੀ ਆ ਤੇ ਆਲੂ ਦੀ ਸ਼ੇਪ ਦੇਖੋ ਜਰਾ ਤੇ ਰੰਗ ਦੇਖੋ ਜਰਾ ਕਿੱਦਾਂ ਲਿਸ਼ਕਦਾ ਪਿਆ। ਛਿੱਲ ਪੱਕ ਚੁੱਕੀ ਪੂਰੀ ਤੇ ਕੁਆਲਿਟੀ ਚੈੱਕ ਕਰੋ ਤੁਸੀਂ ਯਾਰ ਆਲੂ ਦੀ।
ਆ ਵੀ ਚੈੱਕ ਕਰੋ ਯਾਰ, ਰੰਗ ਦੇਖੋ ਕਿੰਨੇ ਸੋਹਣੇ ਆਲੂ ਦੇ। ਬਾਕੀ ਹੁਣ ਅੱਜ ਦੀ ਰਾਤ ਨੂੰ ਲੱਗੂ ਪਤਾ ਕੀ ਬਣਦਾ ਆ ਮੀਂਹ ਦਾ, ਕਿੰਨਾ ਕੁ ਪੈਂਦਾ ਆ। ਬਾਕੀ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਖੇਤ, ਫੇਰ ਆਵਾਂਗੇ ਇੱਥੇ, ਵੀਡੀਓ ਬਣਾਵਾਂਗੇ। ਤੁਸੀਂ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਆ ਆਪਾਂ ਨੈਕਸਟ ਵੀਡੀਓ 'ਚ, ਓਨੇ ਟਾਈਮ ਲਈ ਬਾਏ। ਸੋ ਰੰਗ ਬਹੁਤ ਵਧੀਆ ਆਲੂ ਦਾ ਬਣਿਆ, ਸਾਈਜ਼ ਵੀ ਵਧੀਆ ਬਣਿਆ। ਪਰ ਥੋੜੇ ਥੋੜੇ ਪੱਟੀ ਵਾਲਾ ਇੱਥੋਂ।
ਅਸੀਂ ਚੁਗਾਈ ਕਰਨੀ।
ਚੁਗਾਈ ਕਰਨੀ ਤੁਸੀਂ? ਕੀ ਹੋ ਗਿਆ?
ਅੱਧੇ ਪਾਸੇ ਆ ਗਈ ਆ।
ਚੱਲ ਚੱਕ। ਰਾਸ਼ਨ ਵੀ ਸੋਹਣਾ ਬਣ ਗਿਆ। ਰਾਸ਼ਨ ਸਾਈਜ਼ ਦੇਖੋ। ਚੱਲ ਵਿੱਚ ਪਾ।
लाल लगता, लाल।
ਨਹੀਂ, ਰੰਗ ਆ, ਉਹ ਛਾਂ ਕਰਕੇ, ਛਾਂ ਕਰਕੇ ਆ ਥੋੜਾ ਜਿਹਾ। ਇੱਥੋਂ ਹੱਥ ਫੇਰ, ਆ ਚੱਕ ਥੱਲੇ ਆਲੂ।
ਚੱਕ ਰਹੀ ਹਾਂ।
ਚੱਕੋ ਹੱਥ ਥੱਲੇ ਆਲੂ। ਉਹ ਹਰੇ ਆਲੂ ਆ, ਉਹ ਰਹਿਣ ਦੇ। ਬਾਈ ਨੇ ਪੱਟ ਲਾ।
ਵੱਡਾ ਆਲੂ ਮਿਲਿਆ।
ਵੱਡਾ ਆਲੂ। ਪੱਟ ਲਓ, ਪੱਟ ਲਓ। ਉਹ ਕਿੱਡਾ ਵੱਡਾ ਆਲੂ, ਬੜਾ ਵੱਡਾ ਆਲੂ ਕੱਢ ਲਿਆ ਤੂੰ। ਰਾਸ਼ਨ ਦਾ ਸਾਈਜ਼ ਦੇਖੋ ਯਾਰ, ਆਹ 60 ਦਿਨ ਦੇ ਆਲੂ ਆ, ਆਹ ਜਿਹੜੀ ਵੇਲ ਵੱਢੀ ਆਪਾਂ। ਇਹ ਕਿੱਥੋਂ ਕੱਢ ਲਏ ਏਡਾ ਵੱਡਾ?
ਹਾਂ, ਉੱਥੋਂ ਮਿਲਿਆ ਮੈਨੂੰ।
ਚੱਲ ਚੱਕ ਲੈ ਰਵੀ, ਬਹੁਤ ਇਹਨੇ। ਥੱਲੇ ਹੱਥ, ਥੱਲੇ ਚੰਗੀ ਤਰ੍ਹਾਂ ਫੇਰੀਂ, ਇੱਥੇ ਰਹਿ ਜਾਣੇ। ਗੋਲੀ ਦੱਬ ਦੇ ਇੱਥੇ ਖੇਲ 'ਚ ਦੁਬਾਰਾ, ਜਿਹੜੀ ਜ਼ਿਆਦਾ ਬਰੀਕ ਹੈ, ਇੱਥੇ ਰੱਖ ਕੇ ਨਾ ਗੋਲੀ ਇੱਥੇ ਦੱਬ ਦੇ।
ਆਈ ਇੱਥੇ ਗੋਲੀ।
ਇੱਥੇ ਵਿੱਚ ਰੱਖ ਕੇ ਇੱਥੇ ਦੱਬ ਦੇ। ਫੇਰ ਕੰਮ ਆ ਜਾਊਗਾ, ਰੱਖ ਦੋ ਵਿੱਚ। ਸੋ ਇਹ ਆ ਜੀ ਆਪਣੇ ਆਲੂ, ਰੰਗ ਦੇਖੋ ਕਿੰਨਾ ਸੋਹਣਾ ਬਣਿਆ ਆ। ਤੇ ਹੁਣ ਤਾਂ ਖੇਲਾਂ ਸੁੱਕੀਆਂ ਆ, ਬਾਕੀ ਕੱਲ੍ਹ ਨੂੰ ਪਤਾ ਲੱਗੂਗਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਓਨੇ ਟਾਈਮ ਲਈ ਬਾਏ।